ਵਾਟਰ ਪਾਰਕ ਤੋਂ ਬਾਅਦ ਬੱਚਿਆਂ ਨੂੰ ਲੈ ਕੇ ਗਏ ਗੁਰਦੁਆਰਾ ਸ੍ਰੀ fatehgarh sahib ਅਤੇ ਉੱਥੇ ਮੈਂ ਤਾਂ ਵੈਸੇ ਨਾਲ ਨਹੀਂ ਗਈ ਸੀਗੀ, ਮੈਂ ਘਰ ਸੀਗੀ ਕਿਉਂ ਕੋਈ ਹੋਰ ਨਹੀਂ ਸੀਗਾ ਘਰੇ, ਅਤੇ ਮੇਰੀ ਛੋਟੀ ਭੈਣ ਗਈ ਸੀ ਬੱਚਿਆਂ ਦੇ ਨਾਲ ਅਤੇ ਉੱਥੇ ਸਾਰੇ ਦਰਸ਼ਨ ਕਰਕੇ ਆਏ। ਇਹ ਠੰਡੇ ਬੁਰਜ ਦੇ ਵਿੱਚ ਵੀ ਇਹਨਾਂ ਨੇ ਜਾ ਕੇ ਮੱਥਾ ਟੇਕਿਆ। ਜਦੋਂ ਬੱਚਿਆਂ ਨੂੰ ਘੁਮਾਉਣ ਲੈ ਕੇ ਗਏ ਉਦੋਂ ਛੁੱਟੀਆਂ ਦੇ ਵਿੱਚ ਸਿਰਫ ਦੋ ਦਿਨ ਹੀ ਰਹਿੰਦੇ ਸੀਗੇ, ਦੋ ਤਰੀਕ ਨੂੰ ਤਾਂ ਫਿਰ ਸਕੂਲ ਲੱਗ ਗਿਆ ਸੀਗਾ।
ਮੈਨੂੰ ਕਹਿੰਦੇ ਇੱਥੇ ਫੋਟੋਆਂ ਖਿੱਚ ਮੇਰੀਆਂ ਭਾਈ। ਆਹ ਤੇ ਨਿਆਣੇ ਨਹੀਂ ਟਿਕਦੇ ਹੈਗੇ ਜਮਾਂ ਵੀ। ਬੜਾ ਖੌਰੂ ਪਾਇਆ ਇਹਨਾਂ ਨੇ ਨਿਆਣਿਆਂ ਨੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
अब घूमने आए हैं गुरुद्वारे पुराने साल।
ਅਸੀਂ ਆਏ ਹਾਂ ਜੀ ਆਮ ਖਾਸ ਬਾਗ। ਇਹ ਆਪਣੇ fatehgarh sahib 'ਚ ਆ। ਇਹ। ਇੱਥੇ ਬਹੁਤ ਫਿਲਮਾਂ ਦੀ ਸ਼ੂਟਿੰਗ ਹੁੰਦੀ ਜਿਵੇਂ ਸਿੰਘ ਵਰਸਸ ਕੌਰ, ਅਕਾਲ ਫਿਲਮ ਆਈ ਸੀ ਕਹਿੰਦੇ, ਉਹਦੀ ਵੀ ਸ਼ੂਟਿੰਗ ਹੋਈ ਆ ਉਰੇ, ਅਤੇ ਹੋਰ ਵੀ ਕਈ ਫਿਲਮਾਂ ਦੀ ਸ਼ੂਟਿੰਗ ਹੁੰਦੀ ਰਹਿੰਦੀ ਆ। ਇਹਦਾ ਨਾਮ ਆ ਆਮ ਖਾਸ ਬਾਗ।
ਤੇ ਸਾਰੀ ਚੀਜ਼ਾਂ ਟੁੱਟੀਆਂ ਫੁੱਟੀਆਂ ਹੈ, ਪਤਾ ਨਹੀਂ ਕਾਹਤੋਂ।
ਅੱਗੇ ਵੀ ਅਸੀਂ ਆਏ ਸੀ, ਕਾਫੀ ਟਾਈਮ ਹੋ ਗਿਆ, ਉਦੋਂ ਇਹਦੀ ਰਿਪੇਅਰ ਕਰਦੇ ਪਏ ਸੀਗੇ, ਉਹ ਚੱਲਦੇ ਪਏ ਸੀਗੇ। ਆਹ ਦੇਖੋ, ਇੱਥੇ ਸਿੰਘ ਵਰਸਸ ਕੌਰ ਫਿਲਮ ਦੀ ਹੋਈ ਸ਼ੂਟਿੰਗ ਆਪਣੀ, ਹੈ ਨਾ।
ਹਮ, ਪਤਾ ਨਹੀਂ ਕਿਆ ਹੋਇਆ ਹੈ ਸਾਈਡ ਦਾ। ਸਾਰਾ ਦੇਖੋ, ਸਾਰਾ ਭਰਿਆ ਹੋਇਆ ਹੈ। ਖਾਸ ਫੁਸਲਾ ਰੈਲੀ ਰੈਲੀ ਹੋਈ ਹੋਈ ਆ।
ਆ ਖਾ ਗਏ ਅਕਸ਼ਰ ਸਾਰੀ।
ਹਮ ਸਿੰਘ ਆ ਦੇਖੋ ਬੈਠਣ ਦੀ ਜਗ੍ਹਾ। ਅਸੀਂ ਰਾਜਾ, ਸਾਡੀ ਪ੍ਰਜਾ ਪਿੱਛੇ, ਅਸੀਂ ਰਾਜਾ ਰਾਣੀ।
ਹੂੰ।
ਇੱਥੇ ਬੱਚਿਆਂ ਦੇ ਝੂਟੇ ਲੈਣ ਵਾਸਤੇ ਝੂਲੇ ਵਗੈਰਾ ਵੀ ਨਹੀਂ ਸੀ ਲੱਗੇ ਹੋਏ, ਕੋਈ ਦਰੱਖਤ ਵੀ ਬਹੁਤ ਜ਼ਿਆਦਾ ਨਹੀਂ ਸੀਗੇ, ਬਸ ਆਹ ਪਾਰਕਾਂ ਸੀਗੀਆਂ ਘਾਹ ਵਾਲੀਆਂ ਹੀ। ਪੁਰਾਣੇ ਬਾਦਸ਼ਾਹਾਂ ਨੇ ਪਤਾ ਨਹੀਂ ਇਹ ਕਾਹਦੇ ਲਈ ਬਣਾਇਆ ਹੋਇਆ ਸੀਗਾ। ਨਾਂ ਤਾਂ ਆਮ ਖਾਸ ਬਾਗ ਆ, ਬਟ ਇੱਥੇ ਕੋਈ ਬਾਗ ਨਹੀਂ ਹੈਗਾ, ਕੋਈ ਫਲਦਾਰ ਬੂਟੇ ਨਹੀਂ ਹੈਗੇ, ਕੋਈ ਆਮ ਛਾਂ ਲਈ ਵੀ ਏਡੇ ਖਾਸ ਜ਼ਿਆਦਾ ਦਰੱਖਤ ਨਹੀਂ ਹੈਗੇ। ਬਿਨਾਂ ਪਾਣੀ ਦੇ ਫੁਹਾਰਾ।
ਪਾਣੀ ਨਿਕਲ ਕੇ ਸ਼ਾਵਰ ਆਏ, ਸ਼ਾਵਰ ਲੈ ਲਓ, ਸ਼ਾਵਰ ਲੈ ਲਓ।
ਬਲੌਗਰਾਂ ਦਾ ਬਲੌਗ ਬਣਾਉਣ ਲੱਗੇ ਹੋਏ ਨੇ ਇੱਧਰ। ਦੇਖੋ, ਮੁਕਾਬਲਾ ਚੱਲਦਾ ਬਲੌਗਿੰਗ ਦਾ।